ਦੋਸਤੋ, ਗੁਰਦਾਸਪੁਰ ਦੇ ਗੀਤਾ ਭਵਨ ਰੋਡ ਤੇ ਆ। ਸੋ ਇੱਕ ਤੁਹਾਡੇ ਨਾਲ ਜੀ ਅੱਜ ਅਸੀਂ ਗੱਲਬਾਤ ਕਰਾਂਗੇ, ਇੱਕ ਵਿਸ਼ਾ ਜਿਹੜਾ ਵਾ ਸਾਡਾ ਮੇਨ ਜਿਹੜਾ ਵਾ ਡੇਂਗੂ। ਸੋ ਡੇਂਗੂ ਨੇ ਜਿਹੜਾ ਵਾ ਜੀ ਇਸ ਸਮੇਂ ਗੁਰਦਾਸਪੁਰ ਵਿੱਚ ਇਦਾਂ ਦੇ ਪੈਰ ਆਪਣੇ ਵਿਛਾਏ ਦੇ ਆ ਵੀ ਹਰੇਕ ਬੰਦੇ ਨੂੰ ਆਪਣਾ ਸ਼ਿਕਾਰ ਬਣਾਇਆ ਦਾ ਜੀ। ਬਹੁਤ ਜ਼ਿਆਦਾ ਮਾੜੇ ਹਾਲਾਤ ਨੇ। ਔਰ ਜੇ ਗੱਲ ਗੰਦਗੀ ਦੀ ਕਰੀਏ ਤਾਂ ਗੰਦਗੀ ਵੀ ਜਿਹੜੀ ਆ ਜੀ ਸ਼ਹਿਰ 'ਚ ਬਹੁਤ ਜ਼ਿਆਦਾ ਵਾ। ਇਹ ਭਾਜੀ ਦੀ ਦੁਕਾਨ ਵਾ, ਇਹ ਵੀ ਕਾਫੀ ਦਿਨਾਂ ਤੋਂ ਸਾਨੂੰ ਕਾਲ ਕਰ ਰਹੇ ਸੀ ਵੀ ਆਹ ਦੇਖੋ ਹਾਲਾਤ, ਇਹ ਕੂੜੇ ਦੇ ਢੇਰ ਲੱਗੇ ਦੇ ਆ। ਔਰ ਇਹ ਭਾਜੀ ਹੁਣੀ ਜਿਨ੍ਹਾਂ ਨਾਲ ਆਪਾਂ ਤੁਹਾਡੀ ਗੱਲਬਾਤ ਕਰਾਉਣ ਲੱਗੇ ਹਾਂ ਜੀ, ਇਹ ਖੁਦ ਜਿਹੜੇ ਡੇਂਗੂ ਦੇ ਸ਼ਿਕਾਰ ਹੋਏ ਨੇ, ਇਹਨਾਂ ਦਾ ਬੇਟਾ ਡੇਂਗੂ ਦਾ ਸ਼ਿਕਾਰ ਹੋਇਆ ਵਾ। ਔਰ ਕਈ ਪਰਿਵਾਰ ਜਿਹੜੇ ਆ ਜੀ ਇਸ ਇਲਾਕੇ ਦੇ ਜਿਹੜੇ ਆ ਡੇਂਗੂ ਨੇ ਸ਼ਿਕਾਰ ਕਰ ਲਏ ਆ। ਸੋ ਗੱਲਬਾਤ ਕਰ ਲੈਣੇ ਆ। ਭਾਜੀ, ਕੀ ਹਾਲ ਜੀ?
ਬਹੁਤ ਵਧੀਆ ਜੀ।
ਡੇਂਗੂ ਦੇ ਤੁਸੀਂ ਵੀ ਸ਼ਿਕਾਰ ਹੋ ਗਏ ਭਾਜੀ, ਕੀ ਕਾਰਨ, ਕੀ ਵਜ੍ਹਾ ਮੰਨਦੇ ਹੋ ਭਾਜੀ?
ਦੇਖੋ ਜੀ, ਪਹਿਲਾਂ ਤਾਂ ਮੈਂ ਸ਼ਹਿਰ ਵਾਸੀਆਂ ਦਾ ਧੰਨਵਾਦ ਕਰਨਾ, ਤੁਹਾਡਾ ਵੀ ਧੰਨਵਾਦ ਕਰਨਾ, ਤੁਸੀਂ ਇਸ ਚੀਜ਼ ਨੂੰ ਚੁੱਕਿਆ। ਗੁਰਦਾਸਪੁਰ ਸ਼ਹਿਰ ਦੇ ਵਿੱਚ ਇਸ ਟਾਈਮ ਤੱਕ ਮੇਰਾ ਖਿਆਲ ਆ ਕਿ 70 ਤੋਂ 80% ਬੰਦੇ ਜਿਹੜੇ ਆ ਉਹ ਡੇਂਗੂ ਦੇ ਸ਼ਿਕਾਰ ਹੋ ਚੁੱਕੇ ਆ।
ਅੱਛਾ ਜੀ।
ਜਿਨ੍ਹਾਂ ਦੇ ਵਿੱਚੋਂ ਮੈਂ ਵੀ ਇੱਕ ਹਾਂ।
ਵਾਹ ਵਾਹ।
ਮੇਰਾ ਬੇਟਾ ਵੀ ਡੇਂਗੂ ਦਾ ਸ਼ਿਕਾਰ ਹੋਇਆ। ਇੱਕ ਡਾਕਟਰ ਕੋਲ ਤੁਸੀਂ ਜਾਂਦੇ ਹੋ ਨਾ, ਉਹ ਘੱਟ ਤੋਂ ਘੱਟ ਨਹੀਂ 70-80 ਹਜ਼ਾਰ ਰੁਪਈਆ 5-7 ਦਿਨਾਂ ਦਾ ਲੈ ਲੈਂਦਾ।
ਲੈ ਲੈਂਦਾ, ਲੈ ਲੈਂਦਾ।
ਇਹ ਜਿੰਨੇ ਵੀ ਸਾਡੇ ਲੀਡਰ ਆ, ਇਹਨਾਂ ਨੂੰ ਚਾਹੀਦਾ ਪਾਰਟੀ ਬਾਜੀ ਤੋਂ ਛੱਡ ਕੇ, ਉੱਪਰ ਉੱਠ ਕੇ, ਬਿਲਕੁਲ, ਪਹਿਲੇ ਆਪਣੇ ਸ਼ਹਿਰ ਦੀ ਸਫਾਈ ਰੱਖਣ।
ਹਾਂ, ਉੱਪਰ ਉੱਠ ਕੇ। ਬਿਲਕੁਲ, ਬਿਲਕੁਲ, ਬਿਲਕੁਲ।
ਦੁਕਾਨਦਾਰ ਆਪਣੀ ਸਫਾਈ ਆਪੇ ਰੱਖਣ, ਲੋਕੀ ਵੀ ਸਫਾਈ ਰੱਖਣ। ਜਿਹੜੇ ਲੋਕੀ ਘਰਾਂ ਚੋਂ ਕੂੜਾ ਚੁੱਕ ਕੇ ਤੇ ਸੜਕਾਂ ਤੇ ਆ ਕੇ ਸੁੱਟ ਦਿੰਦੇ ਨੇ, ਇਹ ਵੀ ਨਾ ਸੁੱਟਣ। ਬਿਲਕੁਲ। ਗਲੀਆਂ ਵਿੱਚ ਲੱਗੇ ਦੇ ਨੇ, ਉਹ ਘਰ ਘਰ ਜਾ ਕੇ ਉਹਨਾਂ ਨੂੰ ਕਹੋ, ਅਵੇਅਰਨੈਸ ਕਰੋ ਬਈ ਕੂੜਾ ਜਿਹੜਾ ਤੁਸੀਂ ਬਾਹਰ ਨਹੀਂ ਸੁੱਟਣਾ, ਅਸੀਂ ਆਪੇ ਤੁਹਾਡੇ ਕੋਲ ਆ ਕੇ ਕੂੜਾ ਲਾਂਗੇ।
ਬਿਲਕੁਲ ਜੀ, ਬਿਲਕੁਲ।
ਤਾਂ ਕਿ ਇਹ ਬਿਮਾਰੀ ਜਿਹੜੀ ਹੈ ਮੈਨੂੰ ਨਹੀਂ, ਸਾਰਿਆਂ ਨੂੰ ਹੋ ਸਕਦੀ ਹੈ।
ਸਾਰਿਆਂ ਨੂੰ ਹੋ ਸਕਦੀ ਹੈ। ਤੁਸੀਂ ਦੱਸ ਰਹੇ ਪਿੱਛੇ ਮੇਰੀ ਦੁਕਾਨ ਵਾਲੇ ਨੂੰ ਵੀ ਹੋ ਗਿਆ।
ਆ ਪਿੱਛੇ ਦੁਕਾਨ ਵਾਲਾ ਮੁੰਡਾ ਸ਼ਾਲੂ।
ਹਾਂ, ਸ਼ਾਲੂ ਨੂੰ।
ਹਾਂ, ਉਹਨੂੰ ਵੀ ਹੋ ਗਿਆ। ਹਾਂ। ਉਹ ਪਾਇਲ ਹਸਪੀਟਲ ਦੇ ਵਿੱਚ 4-5 ਦਿਨ ਰਹਿ ਕੇ ਆਇਆ।
ਲੱਖ ਪਲੱਸ ਉਹਦਾ ਵੀ।
ਲੱਖ ਰੁਪਏ ਤੋਂ ਥੱਲੇ ਹੈ ਹੀ ਨਹੀਂ ਜੀ, 70-80 ਹਜ਼ਾਰ, ਲੱਖ ਰੁਪਏ ਮਾਮੂਲੀ ਗੱਲ ਆ।
ਮਤਲਬ ਵੀ ਜਦੋਂ ਡੇਂਗੂ ਹੋ ਜਾਂਦਾ, ਲੱਖ ਰੁਪਇਆ ਲੈ ਕੇ ਚੱਲੋ।
ਲੱਖ ਰੁਪਏ ਲੈ ਕੇ ਤੁਰੋ।
ਦੱਸੋ ਤੁਸੀਂ, ਇੱਕ ਮੱਛਰ ਜਿਹੜਾ ਲੱਖ ਰੁਪਏ 'ਚ Bye, bye, bye.
ਲੱਖ ਰੁਪਏ 'ਚ ਮੱਛਰ ਪੈਣ ਡਿਆ। ਤੇ ਇਹ ਸਾਨੂੰ ਹੁਣ ਸਮਝ ਨਹੀਂ ਲੱਗਣ ਡਈ ਦੀ ਕਿ ਕਿਹੜੀ ਪਾਰਟੀ ਨੂੰ ਕਹੀਏ।
ਹਾਂ, ਹਾਂ, ਮੇਨ ਦਿੱਕਤ ਇਹੀ ਹੈ।
ਦੇਖੋ ਨਾ, ਉਧਰ ਸਾਡੇ ਪਾਹੜਾ ਸਾਹਿਬ ਨੇ, ਹਾਂ, ਉਧਰ ਬੈਂਸ ਸਾਹਿਬ ਨੇ।
ਬਿਲਕੁਲ।
ਇਹ ਦੋਨੇ ਹੀ ਆ, ਇਹਨਾਂ ਨੂੰ ਦੋਨਾਂ ਨੂੰ ਇਕੱਠੇ ਤੁਰ ਕੇ ਸ਼ਹਿਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰਨਾ ਚਾਹੀਦਾ। ਬਿਲਕੁਲ। ਬਈ ਇਹ ਜਿਹੜੀ ਮੁਸੀਬਤ ਆਈ ਹੈ, ਸਾਡੇ ਲੋਕਾਂ ਤੇ ਆਈ ਹੈ, ਕੱਲ੍ਹ ਨੂੰ ਸਾਡੇ ਤੇ ਵੀ ਆ ਸਕਦੀ ਹੈ, ਬਿਲਕੁਲ, ਕਿਸੇ ਹੋਰ ਤੇ ਵੀ ਆ ਸਕਦੀ ਹੈ।
ਬਿਲਕੁਲ, ਬਿਲਕੁਲ।
ਅੱਗੋਂ ਨਾ ਆਵੇ।
ਨਾਲੇ ਸ਼ਹਿਰ ਦੇ ਨੇ ਜੀ, ਸਤਿਕਾਰਯੋਗ ਨੇ।
ਸਰਕਾਰ, ਹੈ ਨਾ? ਬਸ, ਬਸ।
ਇਹ ਤੇ ਵੈਸੇ ਫਰਜ਼ ਬਣਦਾ ਭਾਜੀ।
ਦੇਖੋ ਜੀ, ਸਾਰੇ ਬੰਦੇ ਇੱਜ਼ਤ ਕਰਦੇ ਦੋਨਾਂ ਦੀ।
ਬਿਲਕੁਲ।
ਇਹ ਤੇ ਸਗੋਂ ਪਾਰਟੀ ਬਾਜੀ ਤੋਂ ਉੱਠ ਕੇ ਸਾਰੇ ਕੰਮ ਹੋਣੇ ਚਾਹੀਦੇ ਆ।
ਇਸ ਭਾਜੀ ਸਿਸਟਮ ਦੇ ਵਿੱਚ ਮੈਂ ਦੇਖਿਆ ਵਾ, ਜੇ ਮਾੜਾ ਬੰਦਾ ਜਿਹਨੂੰ ਡੇਂਗੂ ਹੋ ਜੇ, ਉਹਦੇ ਵਾਸਤੇ ਤਾਂ ਬੜੀ ਔਖਾ ਵਾ।
ਉਹਦੇ ਵਾਸਤੇ
ਦੇਖੋ, ਜਿਹੜਾ ਤਾਂ ਕੁਛ ਚਾਰ ਪੈਸੇ ਜਿਹਦੇ ਕੋਲ ਹੈਗੇ, ਉਹ ਤੇ ਇਲਾਜ ਕਰਾ ਲੇਗਾ ਵਿਚਾਰਾ।
ਉਹ ਤੇ ਜਾਏਗਾ ਪ੍ਰਾਈਵੇਟ ਹਸਪੀਟਲ।
ਹੈ ਨਾ? ਤੇ ਮਾੜਾ ਬੰਦਾ ਤੇ ਫਿਰ?
ਮਾੜਾ ਬੰਦਾ ਜਦੋਂ ਹਸਪੀਟਲ ਜਾਏਗਾ, ਉੱਥੇ ਤੇ ਪਹਿਲਾਂ ਲਾਈਨਾਂ ਬੜੀਆਂ ਲੰਬੀਆਂ ਲੱਗੀ ਦੀਆਂ।
ਲੰਬੀਆਂ, ਹੈ ਨਾ? ਉਹਦੇ ਵਾਸਤੇ ਬੜੀ ਦਿੱਕਤ ਹੋਈ।
ਉਹਦੇ ਵਾਸਤੇ ਦਿੱਕਤ ਆ। ਹੁਣ ਅੱਵਲ ਤੇ ਉਹਨੂੰ ਬੈੱਡ ਹੀ ਨਹੀਂ ਮਿਲਣਾ ਉੱਥੇ।
ਬੈੱਡ ਹੀ ਨਹੀਂ ਮਿਲਣਾ ਜੀ, ਉਹ ਤਾਂ ਮੁਸ਼ਕਲ
ਆ। ਜਾਂ ਤਾਂ ਉਹਨੂੰ ਕੋਈ ਬੈੱਡ ਮਿਲੇ, ਬੈੱਡ ਵੀ ਨਹੀਂ ਮਿਲਣਾ ਉਹਨਾਂ ਨੂੰ।
ਇਹ ਤਾਂ ਹਾਲਾਤ ਮਾੜੇ ਆ ਫਿਰ।
ਹਾਲਾਤ ਮਾੜੇ ਆ।
ਭਾਜੀ, ਕੁਛ ਸਮਾਂ ਹੁੰਦਾ ਸੀ, ਤੁਸੀਂ ਵੀ ਚਲੋ ਇਹ ਦੇਖਿਆ ਸਮਾਂ, ਪਹਿਲੇ ਲੋਕ ਜਿਹੜੇ ਆ ਉਹ ਸੁੱਟਦੇ ਰਹੇ, ਵਾਈਟ ਪਾਊਡਰ ਹੁੰਦਾ ਰਿਹਾ, DDT ਹੁੰਦੀ ਰਹੀ ਆ, ਉਹ ਛਿੜਕਾਅ ਹੁੰਦਾ ਸੀ।
ਮੈਂ ਕਹਿੰਦਾ ਜੀ,
ਔਰ ਡੇਂਗੂ ਦਾ ਨਾਂ ਹੀ ਨਹੀਂ ਸੁਣਿਆ ਸੀ ਆਪਾਂ ਕਦੀ।
ਅੱਜ ਤੋਂ ਕੋਈ 3-4 ਸਾਲ ਪਹਿਲਾਂ, ਹਾਂ, ਸਿਵਲ ਹਸਪੀਟਲ ਤੋਂ ਬੰਦੇ ਆਉਂਦੇ ਹੁੰਦੇ ਸੀ।
ਟੀਮਾਂ ਆਉਂਦੀਆਂ ਸੀ ਬਕਾਇਦਾ।
ਟੀਮਾਂ ਆਉਂਦੀਆਂ ਸੀ, ਹਾਂ, ਹਾਂ। ਉਹ ਜਿਹੜੀਆਂ ਛਿੜਕਾਅ ਕਰਦੀਆਂ ਸੀ ਨਾਲੀਆਂ।
ਬਿਲਕੁਲ, ਬਿਲਕੁਲ, ਸਪਰੇਅ ਹੁੰਦਾ ਸੀ।
ਹੁਣ ਤੇ ਸਪਰੇਅ ਹੈ ਹੀ ਨਹੀਂ। ਹਾਂ। ਨਾ ਤੇ ਕੋਈ ਕਲੀ ਸੁੱਟਦਾ, ਜਿੱਥੇ ਕੋਈ ਗੰਦ ਪਿਆ, ਪਿਆ ਦਾ।
ਪਹਿਲਾਂ ਚੁੱਕਣ ਵਾਲਾ ਕੋਈ ਨਹੀਂ।
ਚੁੱਕਣ ਵਾਲਾ ਕੋਈ ਨਹੀਂ।
ਉਹ ਗੱਡੀ ਆਉਂਦੀ ਰਹੀ, ਟਰਾਲੀ ਆਉਂਦੀ ਰਹੀ, ਪਾਣੀ ਤਰੌਂਕਣਾ ਉਹਨਾਂ ਨੇ ਰੋਡ ਸੜਕਾਂ ਤੇ, ਸਫਾਈ ਹੋਣੀ ਹੈ ਨਾ।
ਸਫਾਈ ਹੁੰਦੀ ਸੀ।
ਉਹ ਚੀਜ਼ਾਂ ਹੀ ਮੁੱਕ ਗਈਆਂ ਭਾਜੀ।
ਚੀਜ਼ਾਂ ਹੀ ਨਹੀਂ ਰਹੀਆਂ, ਪੁਰਾਣੀਆਂ ਚੀਜ਼ਾਂ ਤੇ ਰਹੀਆਂ ਹੀ ਨਹੀਂ।
ਪਰ ਕਿਤੇ ਨਾ ਕਿਤੇ ਸਮੇਂ ਦੀ ਲੋੜ ਆ ਭਾਜੀ ਇਹ ਚੀਜ਼ਾਂ ਦੀ।
ਦੇਖੋ ਜੀ, ਜੇ ਤੇ ਤੁਸੀਂ ਬਚਣਾ, ਆਪਣੇ ਆਪ ਨੂੰ ਬਚਾਉਣਾ, ਹਾਂ, ਤੇ ਫਿਰ ਤੇ ਤੁਹਾਨੂੰ ਕੁਛ ਨਾ ਕੁਛ ਤਾਂ ਕਰਨਾ ਹੀ ਪਏਗਾ। ਹੁਣ ਦੇਖੋ, ਕਰੋਨਾ ਆਇਆ, ਕਿੰਨੀ ਦੁਨੀਆ ਮਰੀ ਹੈ ਲੋਕਾਂ ਦੀ।
ਹਾਂ, ਬਿਲਕੁਲ।
ਹਿੰਦੁਸਤਾਨ 'ਚ ਲੋਕੀ ਕਿਉਂ ਬਚੇ ਆ? ਅਵੇਅਰਨੈਸ ਕੀਤੀ ਆ। ਹਾਂ। ਮੋਦੀ ਸਾਹਿਬ ਨੇ ਲੋਕਾਂ ਨੂੰ ਚੁਕੰਨਾ ਕਰਤਾ।
ਬਿਲਕੁਲ, ਬਿਲਕੁਲ, ਵੈਕਸੀਨ ਤਕਰੀਬਨ ਲੱਗ ਗਈ ਸਾਰਿਆਂ ਦੇ ਜੀ।
ਕੱਲੇ ਕੱਲੇ ਬੰਦੇ ਨੇ ਘਰਾਂ 'ਚ ਆ ਕੇ ਵੈਕਸੀਨ ਲਗਾਈ।
ਲੱਗੀ, ਲਗਾਈ, ਲਗਾਈ ਭਾਜੀ, ਉਹ ਵੀ free of cost.
Free of cost.
ਬੜੀ ਵੱਡੀ ਗੱਲ ਹੈ ਜੀ। ਔਰ ਫਿਰ ਭਾਜੀ, ਇਹਦਾ ਹੱਲ ਕੀ ਸਮੱਸਿਆ ਦਾ ਫਿਰ ਹੁਣ ਡੇਂਗੂ ਦਾ ਹੱਲ ਕੀ ਆ? ਕਿਉਂਕਿ ਡੇਂਗੂ ਨੇ ਤਾਂ ਕਈ ਮੌਤਾਂ ਹੋ ਗਈਆਂ ਸਾਡੇ ਸ਼ਹਿਰ 'ਚ ਭਾਜੀ, ਜਵਾਨ ਮੌਤ ਹੋਈ ਆ ਮੰਡੀ ਦੇ ਵਿੱਚ, ਮੁੰਡਾ ਜਵਾਨ ਮਰ ਗਿਆ ਵਿਚਾਰਾ ਜੀ।
ਮੈਂ ਕਹਿੰਦਾ ਜੀ,
ਉਹ ਕੀ, ਦੇਖੋ, ਘਰ ਉਜੜ ਗਿਆ ਨਾ ਭਾਜੀ ਉਹ।
ਜਿਨ੍ਹਾਂ ਦਾ ਮਰ ਗਿਆ, ਪਤਾ ਤਾਂ ਉਹਨਾਂ ਨੂੰ ਆ।
ਹੈ ਨਾ, ਉਹਨਾਂ ਦੇ ਜਿਨ੍ਹਾਂ ਦੇ ਪਈ ਆ।
ਜਿਨ੍ਹਾਂ ਤੇ ਪਈ ਆ ਉਹਨਾਂ ਨੂੰ, ਉਹਨਾਂ ਦਾ। ਹਾਂ। ਦੂਜੇ ਬੰਦੇ ਨੂੰ ਤਾਂ ਇਸ ਚੀਜ਼ ਦਾ ਬਾਰੇ ਪਤਾ ਹੀ ਨਹੀਂ ਕੁਛ। ਉਹ ਕਹਿੰਦੇ ਠੀਕ ਆ ਯਾਰ, ਹੋਏਗਾ ਠੀਕ ਆ, ਪਤਾ ਨਹੀਂ ਕਿੱਦਾਂ ਮਰਿਆ, ਕਿੱਦਾਂ ਨਹੀਂ।
ਕਿੱਦਾਂ ਨਹੀਂ।
ਸਾਡੇ ਦੋਸਤ ਦੀ ਵਾਈਫ ਮਰੀ ਆ ਡੇਂਗੂ ਕਰਕੇ।
ਦੱਸੋ।
7 ਨੰਬਰ ਸਕੀਮ ਦੇ ਵਿੱਚ।
ਹਾਂਜੀ, ਹਾਂਜੀ, ਮੈਂ ਖਬਰ ਚਲਾਈ ਭਾਜੀ।
ਹਾਂ, ਤੁਸੀਂ ਖਬਰ ਲਾਈ ਸੀ।
ਉਹ ਜਿੱਥੇ ਚਿਤਾ ਜਲਦੀ ਪਈ, ਮੈਂ ਉੱਥੇ ਖਲੋ ਕੇ ਖਬਰ ਚਲਾਈ ਵੀ ਸ਼ਾਇਦ ਹੁਣ ਹੀ ਜਾਗ ਜੇ ਪ੍ਰਸ਼ਾਸਨ, ਪ੍ਰਸ਼ਾਸਨ ਨੂੰ ਹੁਣ ਹੀ ਕੋਈ ਅਕਲ ਆ ਜੇ।
ਮੈਂ ਕਹਿੰਦਾ ਜੀ, ਉਹਨਾਂ ਦੇ ਸਿਰ ਤੇ ਜੂੰ ਹੀ ਨਹੀਂ ਰਿੜਕਦੀ ਪਈ ਕੋਈ।
ਹੈ ਨਾ ਜੀ।
ਇਹ ਨਾਲੇ ਆ, ਨਾਲਿਆਂ ਦੀ ਸਫਾਈ ਨੂੰ ਹੋਏ ਨੂੰ ਪਤਾ ਨਹੀਂ ਕਿੰਨੇ ਸਾਲ ਹੋ ਗਏ ਆ।
ਅੱਛਾ ਜੀ। ਤੇ ਫਿਰ ਭਾਜੀ ਉਹ ਗੰਦਗੀ ਨਾਲ ਤੇ ਫਿਰ ਦੇਖੋ ਇਹੀ ਹਾਲ ਹੋਣਾ ਵਾ। ਪਰ ਇਹਦਾ ਹੱਲ ਜਿਹੜਾ ਵਾ ਕਿਤੇ ਨਾ ਕਿਤੇ ਜਿਹੜਾ ਵਾ ਜੀ ਪ੍ਰਸ਼ਾਸਨ ਨੂੰ ਕਰਨਾ ਪੈਣਾ ਵਾ। ਸੋ ਦੇਖੋ, ਇਹ ਵਿਚਾਰੇ ਸ਼ਿਕਾਰ ਹੋਏ ਨੇ ਭਾਜੀ ਹੋਣੀ, ਇਸ ਬਿਮਾਰੀ ਦੇ ਸ਼ਿਕਾਰ ਹੋਏ ਆ ਡੇਂਗੂ ਦੇ, ਔਰ ਇਹਨਾਂ ਦਾ ਬੇਟਾ ਵੀ ਡੇਂਗੂ ਦਾ ਸ਼ਿਕਾਰ ਹੋ ਗਿਆ ਸੀ। ਪਿੱਛੇ ਦੁਕਾਨ ਆ ਸ਼ੈਲੂ ਦੀ, ਉਹ ਵੀ ਡੇਂਗੂ ਦਾ ਸ਼ਿਕਾਰ ਹੋ ਗਿਆ ਜੀ। ਸੋ ਇਹ ਤਕਰੀਬਨ ਜਿਹੜਾ ਵਾ ਤੁਸੀਂ ਗੀਤਾ ਭਵਨ ਰੋਡ ਤੋਂ ਅਗਲੇ ਬੰਨੇ ਚੱਲ ਜਾਓ ਇਸਲਾਮਾਬਾਦ ਮੁਹੱਲੇ ਨੂੰ, ਤੁਹਾਨੂੰ ਉੱਥੇ ਵੀ ਹਜ਼ਾਰਾਂ ਦੀ ਗਿਣਤੀ ਨਾਲ।
ਬਹੁਤ ਹੈ।
ਹੈ ਨਾ ਭਾਜੀ?
ਮੈਂ ਤੁਹਾਨੂੰ ਦੱਸਣਾ, 70 ਤੋਂ 80% ਹਰ ਬੰਦਾ ਜਿਹੜਾ ਡੇਂਗੂ ਦਾ ਸ਼ਿਕਾਰ ਆ। ਅੱਜ ਜਾ ਕੇ ਤੁਸੀਂ ਡੇਂਗੂ ਚੈੱਕ ਕਰਾ ਲਓ, ਤੁਸੀਂ ਸ਼ਿਕਾਰ ਹੋ।
ਅੱਛਾ ਜੀ।
ਤੁਸੀਂ ਨਹੀਂ ਮਹਿਸੂਸ ਕਰਦੇ, ਗੱਲ ਵੱਖਰੀ ਹੈ। ਤੁਸੀਂ ਅੱਜ ਵੀ ਹੁਣੇ ਵੀ ਜਾ ਕੇ ਤੁਸੀਂ ਚੈੱਕ ਕਰਾਓ ਆਪਣਾ, ਤੁਸੀਂ ਡੇਂਗੂ 'ਚ ਹੋ।
ਅੱਛਾ ਜੀ।
ਜਾਂ ਟਾਈਫਾਇਡ ਹੋਏਗਾ ਜਾਂ ਡੇਂਗੂ ਹੋਏਗਾ, ਇਹ ਦੋ ਆਈਟਮਾਂ ਤੇ ਨਿਕਲਣੀਆਂ ਨਿਕਲਣੀਆਂ ਤੁਹਾਡੀਆਂ।
ਜਿਹਦੇ ਮੱਛਰ ਲੜਿਆ, ਨਿਕਲਣਾ ਨਿਕਲਣਾ।
ਹਾਂ।
ਦੇਖੋ, ਸੱਚਾਈ ਕਹਿ ਰਹੇ ਭਾਜੀ ਹੋਣੀ, ਔਰ ਮਹੱਲਿਆਂ ਦੇ ਮਹੱਲੇ ਭਰੇ ਪਏ ਦੇ ਆ ਜੀ। ਸੋ ਸਾਡੀ ਹੱਥ ਜੋੜ ਕੇ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਧਿਆਨ ਦਿੱਤਾ ਜਾਵੇ ਜੀ, ਇਸ ਡੇਂਗੂ ਦੀ ਖਤਰਨਾਕ ਬਿਮਾਰੀ ਚੋਂ ਜਿਹੜਾ ਕੱਢਿਆ ਜਾਵੇ ਔਰ ਅਵੇਅਰਨੈਸ ਵੀ ਕੀਤੀ ਜਾਵੇ। ਮੈਡੀਕਲ ਟੀਮਾਂ ਜਿਹੜੀਆਂ, ਉਹਨਾਂ ਦਾ ਵੀ ਫਰਜ਼ ਬਣਦਾ ਵਾ ਮਹੱਲੇ ਮਹੱਲੇ ਜਾ ਕੇ ਲੋਕਾਂ ਨੂੰ ਅਵੇਅਰ ਕੀਤਾ ਜਾਵੇ, ਸਪਰੇਅ ਕੀਤਾ ਜਾਵੇ। ਵਾਈਟ ਪਾਊਡਰ ਜਿੱਦਾਂ ਪਹਿਲਾਂ ਸੁੱਟਿਆ ਜਾਂਦਾ ਸੀ, ਉਹ ਵਾਈਟ ਪਾਊਡਰ ਕਿਤੇ ਨਾ ਛਿੜਕਿਆ ਜਾਵੇ।
ਬੜਾ ਕੁਝ ਸੁੱਟਦੇ ਸੀ।
ਹਨਾ, ਕਈ ਚੀਜ਼ਾਂ ਹੁੰਦੀਆਂ ਸੀ, ਪਰ ਕਿਤੇ ਨਾ ਕਿਤੇ ਸਮੇਂ ਨਾਲ ਚੀਜ਼ਾਂ ਲੁਪਤ ਹੁੰਦੀਆਂ ਜਾ ਰਹੀਆਂ ਵਾ। ਇਹ ਚੀਜ਼ਾਂ ਜ਼ਰੂਰੀ ਨੇ ਔਰ ਇਸ ਡੇਂਗੂ ਤੋਂ ਬਚਾਅ ਵਾਸਤੇ ਜਿਹੜਾ ਵਾ ਜੀ ਪ੍ਰਬੰਧ ਕਰਨੇ ਜ਼ਰੂਰੀ ਨੇ ਪ੍ਰਸ਼ਾਸਨ ਨੂੰ। ਜੇਕਰ ਪ੍ਰਬੰਧ ਨਾ ਕੀਤੇ ਤਾਂ ਹਾਲਾਤ ਬੜੇ ਮਾੜੇ ਹੋ ਜਾਣੇ ਜੀ। ਸੋ ਭਾਜੀ ਹੁਣੀ ਸ਼ਿਕਾਰ ਹੋਏ ਆ, ਅੱਜ ਮੇਰੇ ਨਾਲ ਗੱਲ ਕਰ ਰਹੇ ਸੀ ਤੇ ਮੇਰੇ ਮਨ ਨੂੰ ਬੜਾ ਆਇਆ, ਮੈਂ ਚਲੋ ਆਪਾਂ ਗੱਲਬਾਤ ਜਿਹੜੀ ਆ ਪ੍ਰਸ਼ਾਸਨ ਤੱਕ ਜ਼ਰੂਰ ਪਹੁੰਚਾਉਂਦੇ ਆ ਵੀ ਕਿਸੇ ਤਰੀਕੇ ਨਾਲ ਜਿਹੜਾ ਡੇਂਗੂ ਦਾ ਹੱਲ ਕੀਤਾ ਜਾਵੇ ਜੀ। ਸੋ ਇਹ ਬੜੀ ਭਿਆਨਕ ਬਿਮਾਰੀ ਹੈ ਜੀ। ਅਸੀਂ ਤਾਂ ਬੇਨਤੀ ਕਰਾਂਗੇ ਪ੍ਰਸ਼ਾਸਨ ਨੂੰ ਵੀ ਇਸ ਗੰਦਗੀ ਨੂੰ ਦੂਰ ਕੀਤਾ ਜਾਵੇ ਜਿਹੜੀ ਸ਼ਹਿਰ ਦੇ ਵਿੱਚ ਵਾ, ਔਰ ਇਸ ਡੇਂਗੂ ਦੀ ਬਿਮਾਰੀ ਤੋਂ ਮੁਕਤੀ ਜਿਹੜੀ ਹੈ ਜੀ ਗੁਰਦਾਸਪੁਰੀਆਂ ਨੂੰ ਦਵਾਈ ਜਾਵੇ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।